ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਬੜੇ ਦਿਨਾਂ ਤੋਂ ਔਰ ਬੜੇ ਸਾਲਾਂ ਤੋਂ ਕਹਿ ਸਕਦੇ ਹਾਂ ਆਪਾਂ ਕਿ ਬੜੀ ਉਮੀਦ ਸੀਗੀ ਕਿ ਬਾਬਾ ਸਾਹਿਬ ਦੀਆਂ ਜਿਹੜੀਆਂ ਹੱਥ ਲਿਖਤਾਂ ਨੇ, ਉਹਨਾਂ ਦਾ ਕਿਤੇ ਨਾ ਕਿਤੇ ਅਨੁਵਾਦ ਹੋ ਕੇ ਪੰਜਾਬੀ ਦੇ ਵਿੱਚ ਪੜ੍ਹਨ ਦਾ ਜਿਹੜਾ ਸੁਭਾਗ ਪ੍ਰਾਪਤ ਹੋਏਗਾ। ਅਸੀਂ ਵੀ ਬੜੀ ਕੋਸ਼ਿਸ਼ ਕੀਤੀ, ਜਿੰਨਾ ਕੁ ਸਾਨੂੰ ਮਿਲਿਆ ਅਸੀਂ ਉਸ ਨੂੰ ਪੜ੍ਹਿਆ ਵੀ ਹੈ, ਪਰ ਜਿਸ ਤਰ੍ਹਾਂ ਦਾ ਮਤਲਬ ਹੋਣਾ ਚਾਹੀਦਾ ਸੀਗਾ, ਉਹਨਾਂ ਦੇ ਵੋਲੀਅਮ ਜਿਹੜੇ ਹੈ, ਉਹਨਾਂ ਦੀਆਂ ਹੱਥ ਲਿਖਤਾਂ ਜਿਹਦੇ ਵਿੱਚ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਤਜਰਬੇ ਔਰ ਸਮਾਜ ਦੇ ਦੁਖਾਂਤ ਨੂੰ ਬਾਖੂਬੀ ਲਿਖਿਆ ਹੈ, ਜਿੱਥੇ ਜਿੱਥੇ ਉਹ ਗਏ ਨੇ ਉਹ ਸਾਰਾ ਹੀ ਕੁਝ ਉਹਨਾਂ ਨੇ ਬਿਆਨ ਕੀਤਾ ਹੈ, ਉਸ ਨੂੰ ਪੰਜਾਬੀ ਵਿੱਚ ਅਨੁਵਾਦ ਜਿਹੜਾ ਹੈ ਪੂਰੀ ਤਰ੍ਹਾਂ ਅਜੇ ਨਹੀਂ ਹੋਇਆ। ਔਰ ਇਹ ਬਹੁਤ ਦੁੱਖ ਭਰੀ ਗੱਲ ਹੈ ਕਿ ਜੇਕਰ ਉਸ ਦਾ ਪੰਜਾਬੀ 'ਚ ਅਨੁਵਾਦ ਹੋਇਆ ਹੁੰਦਾ ਹੈ ਤੇ ਸ਼ਾਇਦ ਜਿਹੜੇ ਲੋਕ ਪੜ੍ਹਦੇ ਔਰ ਉਹਨਾਂ ਨੂੰ ਅਸਲੀਅਤ ਦਾ ਪਤਾ ਲੱਗਦਾ ਹੈ। ਲੇਕਿਨ ਬਹੁਤ ਸਾਰੀਆਂ ਸੰਸਥਾਵਾਂ ਨੇ ਕੋਸ਼ਿਸ਼ ਵੀ ਕੀਤੀ ਹੈ, ਇਹ ਨਹੀਂ ਕਹਿ ਸਕਦੇ ਕਿ ਕੋਸ਼ਿਸ਼ ਨਹੀਂ ਕੀਤੀ, ਪਰ ਇਹਨਾਂ ਦਿਨਾਂ ਦੇ ਵਿੱਚ ਪਾਵਰ ਆਫ ਸੋਸ਼ਲ ਯੂਨਿਟੀ ਦੇ ਵੱਲੋਂ ਇੱਕ ਬੜੀ ਅਹਿਮ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਬਾਬਾ ਸਾਹਿਬ ਦੇ ਜਿੰਨੇ ਵੀ ਵੋਲੀਅਮ ਹੈ ਉਹਨਾਂ ਨੂੰ ਮਤਲਬ ਅਨੁਵਾਦ ਕੀਤਾ ਜਾਵੇ, ਉਹਨਾਂ ਦੀਆਂ ਹੱਥ ਲਿਖਤਾਂ ਨੂੰ ਪੰਜਾਬੀ ਭਾਸ਼ਾ ਦੇ ਵਿੱਚ ਅਨੁਵਾਦ ਕਰਕੇ ਔਰ ਲੋਕਾਂ ਦੇ ਜਿਹੜੀ ਹਵਾਲੇ ਕੀਤੀ ਜਾਵੇ। ਇਸ ਕੋਸ਼ਿਸ਼ ਵਿੱਚ ਹੁਣ ਤੱਕ ਆਪਾਂ ਕਿੱਥੇ ਤੱਕ ਪਹੁੰਚੇ ਹਾਂ, ਇਸ ਵਾਸਤੇ ਗੱਲਬਾਤ ਲਈ ਸਟੂਡੀਓ ਦੇ ਵਿੱਚ ਹਾਜ਼ਰ ਨੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਪਾਵਰ ਆਫ ਸੋਸ਼ਲ ਯੂਨਿਟੀ ਦੇ ਡਿਸਟ੍ਰਿਕਟ ਮੋਹਾਲੀ ਤੋਂ ਪ੍ਰੈਜ਼ੀਡੈਂਟ ਸ਼੍ਰੀ ਅਮਰ ਚੰਦ ਜੀ। ਇਹਨਾਂ ਦੇ ਨਾਲ ਇਹ ਵੋਲੀਅਮਸ ਨੂੰ ਲੈ ਕੇ ਕਰਦੇ ਹਾਂ ਆਪਾਂ ਗੱਲਬਾਤ। ਜੱਸਲ ਸਾਹਿਬ, ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ।
ਜੱਸਲ ਸਾਹਿਬ, ਬਾਬਾ ਸਾਹਿਬ ਦੀ ਹੱਥ ਲਿਖਤ ਨੂੰ ਲੈ ਕੇ ਮੈਸੇਜ ਤਾਂ ਆਪਾਂ ਰੋਜ਼ ਪਾਉਂਦੇ ਹਾਂ, ਮੈਂ ਚਾਹੁੰਦਾ ਵੀ ਅੱਜ ਫਾਇਦਾ ਵੀ ਲਿੱਤਾ ਜਾਵੇ। ਅੱਜ ਤੁਸੀਂ ਪਹੁੰਚੇ ਹੋ ਸਟੂਡੀਓ ਦੇ ਵਿੱਚ, ਹੱਥ ਲਿਖਤਾਂ ਨੂੰ ਲੈ ਕੇ ਜਿਹੜਾ ਤੁਸੀਂ ਪਾਵਰ ਆਫ ਸੋਸ਼ਲ ਯੂਨਿਟੀ ਨੇ ਕੰਮ ਸ਼ੁਰੂ ਕੀਤਾ ਹੈ, ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੈ, ਉਹ ਹੁਣ ਤੱਕ ਕਿੱਥੇ ਕੁ ਪਹੁੰਚੀ ਹੈ ਕਿ ਕਿਸ ਤਰ੍ਹਾਂ ਦੀ ਮਦਦ ਆਪਾਂ ਲੋਕਾਂ ਦੇ ਕੋਲੋਂ ਚਾਹੁੰਦੇ ਹਾਂ?
ਸਹੋਤਾ ਸਾਹਿਬ, ਸਭ ਤੋਂ ਪਹਿਲਾਂ ਬਾਬਾ ਸਾਹਿਬ ਦੀਆਂ ਰਾਈਟਿੰਗ ਐਂਡ ਸਪੀਚ ਜਿਹੜੀਆਂ ਹੈ, ਉਹਨਾਂ ਨੂੰ ਜੇਕਰ ਸਾਡੀਆਂ ਸਰਕਾਰਾਂ ਬਾਬਾ ਸਾਹਿਬ ਦੀ ਵਿਚਾਰਧਾਰਾ ਤੇ ਚੱਲਣਾ ਚਾਹੁੰਦੀਆਂ ਤੇ ਇਹ ਬਹੁਤ ਦੇਰ ਪਹਿਲਾਂ ਸਾਰੇ ਸੂਬਿਆਂ ਦੀਆਂ ਭਾਸ਼ਾਵਾਂ ਦੇ ਵਿੱਚ ਅਨੁਵਾਦ ਹੋਣਾ ਚਾਹੀਦਾ ਸੀ, ਪਰ ਨਹੀਂ ਹੋਇਆ।
ਜੀ।
ਇਹਦਾ ਕਾਰਨ ਮੈਂ ਇੱਕੋ ਹੀ ਕਹੂੰਗਾ ਕਿ ਸਰਕਾਰਾਂ ਕੋਈ ਵੀ ਆਈਆਂ, ਉਹਨਾਂ ਨੇ ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਖਤਰਾ ਸਮਝਿਆ ਕਿ ਜੇਕਰ ਗਰੀਬ ਬੰਦੇ ਨੂੰ, ਮਜ਼ਦੂਰ ਬੰਦੇ ਨੂੰ ਇਹ ਪਤਾ ਲੱਗ ਗਿਆ ਬਾਬਾ ਸਾਹਿਬ ਕੀ ਚਾਹੁੰਦੇ ਸੀ, ਤਾਂ ਕਿਤੇ ਇਨਕਲਾਬ ਨਾ ਆ ਜਾਵੇ।
ਕਿਆ ਬਾਤ ਹੈ, ਕਿਆ ਬਾਤ ਹੈ।
ਔਰ ਅਸੀਂ ਤਾਂ ਮੌਕੇ ਦੇ ਹਿਸਾਬ ਨਾਲ ਇਹਨਾਂ ਨੂੰ ਵਰਤ ਲਵਾਂਗੇ। ਪਰ ਦੁੱਖ ਇਸ ਗੱਲ ਦਾ ਆ ਕਿ ਬਾਬਾ ਸਾਹਿਬ ਜਦੋਂ 11 ਅਪ੍ਰੈਲ 1936 ਨੂੰ ਹਰਿਮੰਦਰ ਸਾਹਿਬ ਚ ਆਉਂਦੇ ਆ ਤੇ ਉਹਨਾਂ ਨੇ ਸਿੱਖਾਂ ਨੂੰ ਇੱਕ ਬਹੁਤ ਵੱਡਾ ਮੰਤਰ ਦਿੱਤਾ।
ਜੀ।
ਉਸ ਵੇਲੇ ਕਮੇਟੀ ਨੂੰ ਬਹੁਤ ਵੱਡਾ ਮੰਤਰ ਦਿੱਤਾ। ਉਹ ਮੰਤਰ ਕੀ ਸੀ? ਬਾਬਾ ਸਾਹਿਬ ਨੇ ਕਿਹਾ ਕਿ ਮੇਰੇ ਲੋਕ ਜਿਹੜੇ ਆ ਡਿਪਰੈਸਡ ਲੋਕ ਜਾਂ ਸ਼ਡਿਊਲਡ ਕਾਸਟ ਲੋਕ, ਜਿਨ੍ਹਾਂ ਦਾ ਬਾਅਦ 'ਚ ਨਾਂ ਸ਼ਡਿਊਲਡ ਕਾਸਟ ਪਿਆ, ਉਹ ਸਾਰੇ ਸੂਬਿਆਂ ਦੇ ਵਿੱਚ ਹੈ ਔਰ ਵੱਖਰੀਆਂ ਵੱਖਰੀਆਂ ਭਾਸ਼ਾਵਾਂ ਉਹਨਾਂ ਦੀਆਂ।
ਜੀ। ਜੀ।
ਤੁਸੀਂ ਇਸ ਵਿਚਾਰਧਾਰਾ ਨੂੰ ਸਾਰੀਆਂ ਭਾਸ਼ਾਵਾਂ ਦੇ ਵਿੱਚ ਉਲਥਾ ਕਰਾਓ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ।
ਜੀ।
ਇਹ ਇੱਕ ਬਹੁਤ ਵੱਡਾ ਮੰਤਰ ਸੀ ਜਿਹੜਾ ਸਿੱਖਾਂ ਨੇ ਉਦੋਂ ਸ਼ੁਰੂ ਕਰ ਲਿਆ।
ਬਹੁਤ ਵੱਡਾ।
ਜੇ ਅੱਜ ਆਪਾਂ ਕਹਿੰਦੇ ਪੂਰੇ ਵਰਲਡ ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਪੈਰੋਕਾਰ ਬੈਠੇ ਆ, ਉਹਦਾ ਕਾਰਨ ਆ, ਇਹੋ ਹੀ ਕਾਰਨ ਆ।
ਬਿਲਕੁਲ। ਜੀ।
ਪਰ ਬਾਬਾ ਸਾਹਿਬ 1956 ਚ ਚਲੇ ਜਾਂਦੇ ਆ। ਆਪਣਾ ਉਹਨਾਂ ਦਾ ਜੀਵਨ ਦਾ ਜੋ ਵੀ ਉਹਨਾਂ ਨਾਲ ਘਟਨਾ ਵਾਪਰੀ, ਉਹਨਾਂ ਨੇ ਹੱਥ ਲਿਖਤ ਲਿਖ ਦਿੱਤੀ। ਉਹ ਹੁਣ ਹੱਥ ਲਿਖਤ ਜਿਹੜੀ ਆ ਇੰਗਲਿਸ਼ ਦੇ ਵਿੱਚ ਆ।
ਬਿਲਕੁਲ।
ਹੁਣ ਇੰਗਲਿਸ਼ ਜਿਹੜੀ ਆ ਬਾਬਾ ਸਾਹਿਬ ਦੀ ਐਜੂਕੇਸ਼ਨ ਦੇ ਹਿਸਾਬ ਨਾਲ ਬਹੁਤ ਹਾਈ ਪ੍ਰੋਫਾਈਲ ਉਹਨਾਂ ਦੀ ਇੰਗਲਿਸ਼ ਹੈ।
ਕਿਆ ਬਾਤ ਹੈ।
ਆਮ ਜਿਹੜਾ ਬੰਦਾ ਆ ਉਹਨੂੰ ਸਮਝ ਨਹੀਂ ਸਕਦਾ। ਸੋ ਜੇਕਰ ਇਹਨੂੰ ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਅਸੀਂ ਅੱਗੇ ਲੈ ਕੇ ਜਾਣਾ ਆ, ਤੇ ਸਾਨੂੰ ਹਰ ਸੂਬੇ ਦੀ ਭਾਸ਼ਾ 'ਚ ਇਹਨੂੰ ਅਨੁਵਾਦ ਕਰਾਉਣਾ ਪੈਣਾ ਸੀ।
ਬਿਲਕੁਲ।
ਹੁਣ ਉਹ ਸਾਡੇ ਵੀ 70 ਸਾਲ ਸਮਝ ਲਓ ਪੰਜਾਬ 'ਚ ਹੋ ਗਏ। ਕਿਸੇ ਵੇਲੇ ਜਿਹੜੇ ਦੋ ਤਿੰਨ ਕਿਤਾਬਾਂ ਛਪੀਆਂ ਆ, ਸੈਂਚੀ ਨੰਬਰ 1, 2, 3, ਉਹ ਦੇਖਿਆ ਕਿ ਸੀਤਾਰਾਮ ਕੇਸਰੀ ਦੇ ਸਾਈਨ ਹੋਏ ਆ, ਉਹ ਵੀ 98 ਦੇ।
ਜੀ। ਜੀ।
98 ਤੋਂ ਬਾਅਦ ਤਿੰਨ ਸੈਂਚੀਆਂ ਮੇਰਾ ਖਿਆਲ ਹੋ ਸਕਦਾ ਇੱਕੋ ਹੀ ਵੋਲੀਅਮ ਬਣਦਾ ਹੋਵੇ।
ਜੀ।
ਵੱਧ ਤੋਂ ਵੱਧ ਡੇਢ ਵੋਲੀਅਮ ਬਣਦਾ, ਕਿਉਂਕਿ ਬਾਬਾ ਸਾਹਿਬ ਦੇ ਵੋਲੀਅਮ 500-600 ਪੇਜ ਤੋਂ ਘੱਟ ਹੈ ਹੀ ਨਹੀਂ।
ਬਿਲਕੁਲ, ਕਾਫੀ ਜ਼ਿਆਦਾ।
ਤੇ 1100-1100 ਪੇਜ ਦੇ ਵੀ ਹੈ।
ਜੀ।
ਸੋ ਪੰਜਾਬ ਗਵਰਨਮੈਂਟ ਨੇ ਕਿਉਂ ਨਹੀਂ ਕਰਾਇਆ ਤੇ ਸੈਂਟਰ ਗਵਰਨਮੈਂਟ ਨੇ ਕਿਹਾ ਕਿਉਂ ਨਹੀਂ? ਇੱਥੋਂ ਪਤਾ ਲੱਗਦਾ ਕਿ ਬਾਬਾ ਸਾਹਿਬ ਦੀ ਵਿਚਾਰਧਾਰਾ ਦਾ ਖਤਰਾ ਜਿਹੜਾ ਆ ਸਰਕਾਰਾਂ ਨੂੰ ਬਹੁਤ ਵੱਡਾ ਹੈ। ਪਰ ਜਿਹੜੀਆਂ ਸਾਡੇ ਲੋਕ ਸੀਗੇ, ਉਹਨਾਂ ਨੇ ਕਿਉਂ ਨਹੀਂ ਕਰਾਏ? ਕੀ ਸਾਡੇ ਕੋਲ ਪੈਸਾ ਹੀ ਨਹੀਂ ਸੀ?
ਕਿਆ ਬਾਤ ਹੈ।
ਸਾਡੇ ਕੋਲ ਕੀ ਹੈ ਨਹੀਂ ਸੀ? ਸਾਡੇ ਲੋਕਾਂ ਨੇ ਆਪਣੇ ਤਰੀਕੇ ਦੇ ਨਾਲ ਉਹਨਾਂ ਨੂੰ ਟਰਾਂਸਲੇਟ ਕਰ ਲਿਆ, ਪਰ ਟਰਾਂਸਲੇਸ਼ਨ ਨਹੀਂ ਕੀਤੀ।
ਜੀ।
Translation means word to word ਉਹਦੀ ਜੋ ਵੀ
ਜੋ ਵੀ, ਹਾਂਜੀ।
ਸੋ ਇਸ ਗੱਲ ਦਾ ਮੇਰੇ ਦਿਮਾਗ ਦੇ ਵਿੱਚ ਪਰਮਾਤਮਾ ਵੱਲੋਂ ਜਦੋਂ ਯਾਤਰਾ ਦੇ ਦੌਰਾਨ ਮੈਂ ਇਹ ਗੱਲ ਫੀਲ ਕੀਤੀ ਕਿ ਮੈਨੂੰ ਸੁਣਨ ਲਈ ਤਾਂ ਪਿੰਡਾਂ ਦੇ ਲੋਕ ਆ ਰਹੇ ਆ।
ਜੀ। ਹਾਂ ਹਾਂ।
ਔਰ ਉਹਨਾਂ ਨੂੰ ਪਤਾ ਹੀ ਨਹੀਂ ਵੀ ਬਾਬਾ ਸਾਹਿਬ ਨੇ ਕਿਹਾ ਕੀ ਹੈ, ਬਾਬਾ ਸਾਹਿਬ ਨੇ ਕਿਉਂ ਕਿਹਾ ਹੈ, ਕਿੱਥੇ ਕਿਹਾ ਹੈ, ਜੇ ਉਹਨੇ ਕਿਹਾ ਹੈ ਤੇ ਕਿੱਥੇ ਦੇਸ਼ ਦੀ ਕਿਹੜੇ ਦੀ ਐਗਜ਼ਾਮਪਲ ਲਈ ਹੈ, ਕਿਹੜੇ ਦੇਸ਼ ਦੇ ਸੰਵਿਧਾਨ ਨੂੰ ਉਹਨੇ ਟੱਚ ਕੀਤਾ, ਜਿਹੜਾ ਸਾਨੂੰ ਇਕੁਐਲਿਟੀ ਦਾ, ਜਸਟਿਸ ਦਾ, ਫਰੈਟਰਨਿਟੀ ਦਾ, ਇਹ ਸਾਨੂੰ ਫਾਰਮੂਲਾ ਦਿੱਤਾ, ਕਿੱਥੋਂ ਲਿਆਂਦਾ ਉਹਨਾਂ ਨੇ? ਇਹ ਚੀਜ਼ਾਂ ਜਿਹੜੀਆਂ ਸਾਡੇ ਲੋਕਾਂ ਦੇ ਵਿੱਚ, ਜਿਨ੍ਹਾਂ ਨੇ ਸੱਟ ਇਕੱਠੇ ਹੋ ਕੇ ਮਾਰਨੀ ਹੈ, ਜਿਨ੍ਹਾਂ ਦਾ ਜਨੂੰਨ ਜਾਗਣਾ, ਉੱਥੇ ਨਹੀਂ ਪਹੁੰਚੀਆਂ।
ਵਾਹ ਜੀ।
ਉੱਥੇ ਪਹੁੰਚਾਉਣ ਲਈ ਅਸੀਂ ਹੁਣ ਬਾਕੀਆਂ ਸੰਸਥਾਵਾਂ ਦੇ ਨਾਲ ਪਾਵਰ ਆਫ ਸੋਸ਼ਲ ਯੂਨਿਟੀ ਸਹਿਚਾਰ ਬਣਾ ਕੇ ਕੋਸ਼ਿਸ਼ ਕਰ ਰਹੀ ਹੈ ਕਿ ਅਸੀਂ ਇਹਨਾਂ ਦਾ ਅਨੁਵਾਦ ਪੰਜਾਬੀ 'ਚ ਕਰਵਾਈਏ।
ਜੀ। ਬਹੁਤ ਅੱਛਾ।
ਹੁਣ ਪੰਜਾਬੀ 'ਚ ਅਨੁਵਾਦ ਕਰਾਉਣ ਲਈ ਜਦੋਂ ਕਹਿੰਦੇ ਬੰਦਾ ਤੁਰਦਾ ਮੰਜ਼ਿਲਾਂ ਨੂੰ, ਫਿਰ ਉਹਨੂੰ ਪਤਾ ਲੱਗਦਾ ਵੀ ਰਸਤਾ ਜਿਹੜਾ ਘੱਟ ਅੱਬ ਘੱਟ ਡੂੰਗਰ ਘਣਾ ਇੱਕ ਨਿਰਗੁਣ ਬੈਲ ਹਮਾਰ।
ਜੀ।
ਰਮਈਏ ਸਿਉ ਇੱਕ ਬੇਨਤੀ ਮੇਰੀ ਪੂੰਜੀ ਰਾਖ ਮਰਾਰ ਚੋਂ ਸਤਿਗੁਰੂ ਰਵਿਦਾਸ ਮਹਾਰਾਜ ਦਾ ਸ਼ਬਦ ਆ।
ਰਵਿਦਾਸ ਜੀ ਦਾ ਜੀ।
ਪਤਾ ਤਾਂ ਉਦੋਂ ਲੱਗਦਾ ਵੀ ਖੱਡ ਵੀ ਆਉਂਦੀ ਹੈ, ਪਹਾੜੀ ਵੀ ਆਉਂਦੀ ਹੈ, ਢਲਾਣ ਵੀ ਆਉਂਦੀ ਤੇ ਉਚਾਈ ਵੀ ਆਉਂਦੀ ਹੈ।
ਹਾਂ, ਬਿਲਕੁਲ ਜੀ ਜੀ ਜੀ।
ਹੁਣ ਜਿਹੜੇ ਬੰਦੇ ਸਾਡੀਆਂ ਨਜ਼ਰਾਂ ਦੇ ਵਿੱਚ ਬੁੱਧੀਜੀਵੀ ਆ ਜਾਂ ਅਸੀਂ ਕਹਿੰਦੇ ਬਹੁਤ ਪੜ੍ਹੇ ਲਿਖੇ ਆ, ਅਸੀਂ ਉਹਨਾਂ ਨੂੰ ਕਹਿੰਦੇ ਯਾਰ ਸਾਡੀ ਮਦਦ ਕਰੋ, ਟਰਾਂਸਲੇਸ਼ਨ ਕਰ ਦਿਓ, ਇੱਕ ਇੱਕ ਵੋਲੀਅਮ ਦੀ ਕਰ ਦਿਓ।
ਹੂੰ ਹੂੰ ਹੂੰ
ਇਹ ਤਾਂ ਜੀ ਬੜਾ ਔਖਾ ਕੰਮ।
ਹੂੰ
ਹੁਣ ਕਮਰਸ਼ੀਅਲ ਜਿਹੜੇ ਬੰਦੇ ਉਹ ਵੀ ਨਹੀਂ ਮਿਲਦੇ।
ਕੀ ਬਾਤ ਹੈ।
ਕਮਰਸ਼ੀਅਲ ਬੰਦੇ ਜਿਹੜੇ ਆ ਉਹ ਹੈ ਬੜੇ ਘੱਟ ਆ।
ਹੂੰ
ਕਿਉਂ ਘੱਟ ਆ? ਕਿ ਉਹਨਾਂ ਦਾ ਜਿਹੜਾ ਕੰਟਰੋਲ ਆ ਇੰਗਲਿਸ਼ ਔਰ ਪੰਜਾਬੀ ਦੋਨਾਂ ਤੇ ਹੀ ਚਾਹੀਦਾ,
ਬਿਲਕੁਲ ਬਿਲਕੁਲ।
ਉਹਨਾਂ ਨੂੰ ਪੂਰੀ ਗ੍ਰਾਮਰ ਆਉਣੀ ਚਾਹੀਦੀ ਹੈ। ਇਸ ਕਰਕੇ ਕੋਸ਼ਿਸ਼ ਹੁਣ ਕਰ ਰਹੇ ਹਾਂ ਕਿ ਅਸੀਂ ਇਹਨੂੰ ਅੱਗੇ ਲੈ ਕੇ ਜਾਈਏ।
ਹੂੰ
ਔਰ ਇਹਦੀ ਕੜੀ ਦੇ ਤਹਿਤ ਕਿਉਂ ਹੋਇਆ ਕਿ ਸਾਨੂੰ ਲੱਗਾ ਕਿ ਅਮਰੀਕਾ ਤੋਂ ਰੋਜ਼ ਹਰ ਸੰਡੇ 7 ਤੋਂ 9 ਸਵੇਰੇ ਇੱਕ ਕਲਾਸ ਲੱਗਦੀ ਹੈ 2 ਘੰਟੇ ਦੀ, ਜਿਹਦੇ ਵਿੱਚ ਉਹ ਟਰਾਂਸਲੇਟ ਕਰਦੇ ਆ ਬਾਬਾ ਸਾਹਿਬ ਦੇ ਗੱਲਾਂ ਨੂੰ।
ਹੂੰ ਹੂੰ ਜੀ ਜੀ।
7 ਵੋਲੀਅਮ ਉਹਨੇ ਕਰ ਦਿੱਤੇ, 8ਵਾਂ ਛੱਡ ਕੇ 9ਵਾਂ ਵੀ ਸ਼ੁਰੂ ਕੀਤਾ ਹੋਇਆ।
ਵਾਹ। ਜੀ।
ਲੇਕਿਨ ਸਾਨੂੰ ਲੱਗਾ ਵੀ ਅੱਧਾ ਕੰਮ ਤਾਂ ਫਿਰ ਨਿਬੜਿਆ ਆ, ਪਰ ਜਦੋਂ ਉਹਦਾ ਅਸੀਂ ਦੇਖਿਆ ਵੀ ਪ੍ਰਿੰਟ ਕੱਢਣਾ ਤਾਂ ਉਹ ਪ੍ਰਿੰਟ ਨਿਕਲ ਨਹੀਂ ਸਕਦਾ, ਕਿਉਂਕਿ ਉਹ ਤਾਂ ਗੱਲਬਾਤ ਦੇ ਥਰੂ ਡਿਸਕਸ਼ਨ ਆ।
ਹੂੰ ਆਡੀਓ। ਹੂੰ ਨਹੀਂ ਨਿਕਲ ਸਕਦਾ ਆਡੀਓ। ਬਿਲਕੁਲ
ਹੁਣ ਸਾਨੂੰ ਇਹ ਲੱਗ ਰਿਹਾ ਕਿ ਸਾਨੂੰ ਇਹ ਨਵੇਂ ਸਿਰਿਓਂ ਹੀ ਉਹ ਵੀ ਕਰਨਾ ਪਊਗਾ।
ਜੀ।
ਤੇ ਜੇਕਰ ਅਸੀਂ ਕਹੀਏ ਵੀ ਹਿੰਦੀ ਚ ਅਨੁਵਾਦ ਹੋਇਆ, ਹੁਣ ਹਿੰਦੀ ਵਾਲੇ ਵੀ ਸਾਨੂੰ ਸ਼ੱਕ ਪਾ ਰਹੇ, ਸਾਡੇ ਲੋਕ ਪਾ ਰਹੇ ਆ ਵੀ ਜਿਹੜਾ ਹਿੰਦੀ ਚ ਅਨੁਵਾਦ ਹੋਇਆ ਉਹਦੇ ਵਿੱਚੋਂ ਕਈ ਚੈਪਟਰ ਤੇ ਕਈ ਪੈਰੇ ਛੱਡ ਦਿੱਤੇ ਗਏ ਆ।
ਹੂੰ ਹੂੰ
ਇਸ ਕਰਕੇ ਇੰਗਲਿਸ਼ ਤੋਂ ਹੀ ਕਰਨਾ ਪਊਗਾ ਸਾਨੂੰ।
ਆਪਣੇ ਅਮਰਚੰਦ ਜੀ, ਕੀ ਇਹ ਜਿਹੜਾ ਕੰਮ ਹੈ ਉਹ AMBADKar ਫਾਊਂਡੇਸ਼ਨ ਦਾ ਕੰਮ ਨਹੀਂ ਹੈ, ਜਿਹੜੀ ਇੱਕ ਸੰਸਥਾ ਹੈ? ਔਰ ਉਹਨਾਂ ਨੂੰ ਤਾਂ ਬਹੁਤ ਦੇਰ ਪਹਿਲਾਂ ਹੀ ਇਹ ਸਾਰਾ ਕੁਝ ਕਰਨਾ ਚਾਹੀਦਾ, ਕਿਉਂਕਿ ਉਸ ਸੰਸਥਾ ਦਾ ਨਾਮ ਹੀ ਬਾਬਾ ਸਾਹਿਬ ਨਾਲ ਜੁੜਿਆ ਹੋਇਆ ਹੈ।
AMBADKar ਫਾਊਂਡੇਸ਼ਨ ਦਾ ਪਿੱਛੇ ਜੇ ਮੇਰੇ ਖਿਆਲ ਹੈ ਗੱਲ ਚੱਲੀ ਸੀਗੀ, ਉਹਨਾਂ ਨੇ ਕੀਤੇ ਹੋਏ ਅਨੁਵਾਦ ਹਿੰਦੀ ਦੇ ਵਿੱਚ ਕੁਛ ਸ਼ਾਇਦ ਮੈਨੂੰ ਲੱਗਦਾ ਕੀਤੇ ਆ, ਹਾਂ ਨਾ, ਕੁਛ ਕੀਤੇ ਹੋਏ ਆ।
ਹਿੰਦੀ 'ਚ ਕੀਤੇ ਹੈ ਜੀ। ਜੀ
ਤੇ ਉਹ ਜੇ ਸਾਰੀਆਂ ਭਾਸ਼ਾਵਾਂ ਦੀ ਜਦੋਂ ਗੱਲ ਕਰਦੇ ਤਾਂ ਉਹ ਫਿਰ ਇਸ ਤਰ੍ਹਾਂ ਦਾ ਕੁਛ ਨਹੀਂ ਹੈਗਾ, ਕਿਉਂਕਿ ਸਾਡੇ ਬਹੁਤ ਕੁਛ ਹੈ ਨੇ, ਸਿਆਣੇ ਲੋਕ ਨੇ, ਬੁੱਧੀਜੀਵੀ ਲੋਕ ਹੈ।
ਕੁਝ ਨਹੀਂ ਹੈ, ਜੀ।
ਪਿਛਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਜੱਸਲ ਸਾਹਿਬ ਦੱਸ ਰਹੇ ਆ ਨਾ, ਇਹ ਮੇਰੇ ਖਿਆਲ 2, 3, 4 ਹਫ਼ਤਿਆਂ ਤੋਂ ਇਹ ਗੱਲ ਮੂਵਮੈਂਟ ਸਾਡੀ ਮੂਵਮੈਂਟ ਵਿੱਚ ਆਈ ਹੈ।
ਚਾਹੇ ਬਿਲਕੁਲ।
ਤੇ ਉੱਥੇ ਅਸੀਂ ਬਕਾਇਦਾ ਫਗਵਾੜੇ ਵੀ ਗਏ ਸੀ, ਸਾਡੇ ਡਾਕਟਰ ਸਾਹਿਬ ਨੇ ਜਿਹੜੇ ਬੜੇ ਚਿੰਤਕ ਨੇ, ਮਤਲਬ ਕਿ ਉਹ ਸਮਾਜ ਵਾਸਤੇ ਤੇ ਉਹ ਉਹਨਾਂ ਦੀ ਸੰਸਥਾ ਇੱਕ ਬਣੀ ਹੋਈ ਹੈ, ਉਹ ਵੀ ਇਸ ਚੀਜ਼ ਦੇ ਕੋਸ਼ਿਸ਼ ਵਿੱਚ ਹੈ।
ਹੂੰ ਜੀ, ਜੀ।
ਤੇ ਇਸ ਕਰਕੇ ਜਿਹੜੀ ਤੁਸੀਂ ਗੱਲ ਕਰਦੇ ਹੋ ਫਾਊਂਡੇਸ਼ਨ ਦਾ, ਸਾਡਾ ਇੰਨਾ ਖੈਰ ਉਹਨਾਂ ਨਾਲ ਤਾਲਮੇਲ ਹੁਣ ਕਰਾਂਗੇ ਅਸੀਂ।
ਬਿਲਕੁਲ ਕਰਨਾ ਪੈਣਾ,
ਜਦੋਂ ਸਾਡੀ ਆਉਂਦੀ ਸਟੇਟ ਦੀ ਭਾਸ਼ਾ ਦੀ ਗੱਲ, ਤਾਂ ਸਟੇਟ ਦੀ ਭਾਸ਼ਾ ਵਾਸਤੇ ਬਕਾਇਦਾ ਉਹ ਇੱਕ ਪਰਪੱਕ ਬੰਦਾ ਚਾਹੀਦਾ, ਮਤਲਬ ਪਰਫੈਕਟ ਬੰਦਾ, ਜਿਹੜਾ ਮਤਲਬ ਕਿ ਬਕਾਇਦਾ ਉਹਨਾਂ ਦੀ ਇੰਗਲਿਸ਼ ਨੂੰ ਵੀ ਬਕਾਇਦਾ ਤੌਰ ਤੇ ਸਮਝਦਾ ਹੋਵੇ। ਤੇ ਅਸੀਂ ਪੰਜਾਬੀ ਦੀ ਗੱਲ ਕਰਦੇ ਹਾਂ।
ਜੀ।
ਮੰਨ ਲਓ ਸਾਨੂੰ ਹਿੰਦੀ ਦੀ ਗੱਲ ਮਿਲ ਵੀ ਜਾਂਦਾ ਹਿੰਦੀ ਦਾ, ਫਿਰ ਸਾਡੇ ਲੋਕ ਹਿੰਦੀ ਵੀ ਉਹ ਨਹੀਂ ਪ੍ਰੋਪਰ ਉਹਦੇ ਵਿੱਚ ਪ੍ਰੋਬਲਮ ਵੀ ਜਿਵੇਂ ਦੱਸ ਰਹੇ, ਜੱਸਲ ਸਾਹਿਬ ਦੱਸਿਆ ਵੀ ਜਿਹੜੇ ਐਕਚੁਅਲ ਸਾਡੇ ਬੜੇ ਇੰਪੋਰਟੈਂਟ ਉਹਨਾਂ ਦੀ ਕੋਟੇਸ਼ਨ ਸੀਗੀਆਂ, ਇੰਪੋਰਟੈਂਟ ਪੈਰੇ ਸੀਗੇ ਜਿਹੜੇ ਉਹਨਾਂ ਨੇ ਲਿਖੇ ਸੀ ਸਾਡੇ ਪਾਰਟਿਕੂਲਰਲੀ ਸਾਡੇ ਸਮਾਜ ਲਈ, ਉਹ ਵਿੱਚੋਂ ਮਤਲਬ ਕਿ ਉਹਨੇ ਸਿਲੈਕਟ ਕਰਕੇ ਜੇ ਨਿਕਲ ਕੱਢ ਦਿੱਤੇ ਸਮਝ ਲਓ।
ਨਹੀਂ, ਪ੍ਰੋਪਰ ਨਹੀਂ, ਬਿਲਕੁਲ।
ਇਸ ਤਰੀਕੇ ਦੀ ਵੀ ਸੁਣਨ ਵਿੱਚ ਇਹ ਗੱਲ ਹੈਗੀ ਹੈ। ਤੇ ਇਸ ਕਰਕੇ ਮਤਲਬ ਕਿ ਸਾਡੀ ਕੋਸ਼ਿਸ਼, ਜਿਵੇਂ ਜੱਸਲ ਸਾਹਿਬ ਨੇ ਕੀਤੀ ਹੈ ਗੱਲ ਕਿ ਆ ਪਿਛਲੇ ਦਿਨਾਂ ਤੋਂ ਆਨਲਾਈਨ ਮੀਟਿੰਗਾਂ ਦਾ ਦੌਰ ਵੀ ਚੱਲਿਆ ਹੋਇਆ, ਸੰਡੇ ਟੂ ਸੰਡੇ ਜਿਹੜੀ ਹੈ ਸਵੇਰੇ ਵੀ ਇੱਕ ਮੀਟਿੰਗ ਹੁੰਦੀ, ਜਿਵੇਂ ਦੱਸਿਆ ਅਮਰੀਕਾ ਤੋਂ ਵੀ ਇੱਕ ਸੰਸਥਾ ਕੰਮ ਕਰ ਰਹੀ ਹੈ, ਉਹ ਸ਼ਾਮ ਨੂੰ ਵੀ ਇੱਕ ਸ਼ਾਮ 7 ਤੋਂ 9 ਦੀ 2 ਘੰਟੇ ਦੀ ਮੀਟਿੰਗ ਜਿਹੜੀ ਹੈ, ਇਹ ਕੋਸ਼ਿਸ਼ ਵਿੱਚ ਹੈ। ਅਸੀਂ ਤਾਂ ਚਲੋ ਚੰਗੀ ਗੱਲ ਹੈ, ਅਸੀਂ ਤਾਂ ਕਹਿੰਦੇ ਵੀ ਸਾਡੇ ਸਮਾਜ ਘੱਟੋ ਘੱਟ ਸਾਡਾ ਜਿਹੜਾ ਪਿੱਛੇ ਰਹਿ ਚੁੱਕਿਆ ਸਮਾਜ ਹੈ, ਅੱਜ ਹੀ ਅਸੀਂ ਉਹਨੂੰ ਥੋੜ੍ਹਾ ਜਾਗਰਤ ਕਰ ਸਕੀਏ।
ਉਹ ਤਾਂ ਅੱਛਾ ਜੱਸਲ ਸਾਹਿਬ, NOC ਵੀ ਲੈਣੀ ਪੈਂਦੀ ਕੋਈ?
ਦੇਖੋ ਸਹੋਤਾ ਸਾਹਿਬ, ਦੋ ਗੱਲਾਂ।
ਜੀ।
ਅਸੀਂ NOC ਲੈਣ ਲਈ ਲਿਖ ਦਿੱਤਾ ਹੈ।
ਅੱਛਾ ਜੀ।
AMBADKar ਫਾਊਂਡੇਸ਼ਨ ਨੂੰ। ਅਸੀਂ ਮਹੀਨਾ ਕੁ ਵੇਟ ਕਰਾਂਗੇ।
ਜੀ।
ਉਸ ਤੋਂ ਬਾਅਦ ਨਾ ਆਇਆ ਤਾਂ ਫਿਰ ਦੁਬਾਰਾ ਲਿਖਾਂਗੇ।
ਜੀ।
ਨਾਲ ਦੀ ਨਾਲ ਅਸੀਂ ਟਰਾਂਸਲੇਟਰ ਲੱਭਣੇ ਸ਼ੁਰੂ ਕੀਤੇ ਹੋਏ।
ਜੀ।
ਤੇ ਇਹ ਦੋਨੇ ਪਾਸੇ ਕੰਮ ਚੱਲ ਰਿਹਾ ਹੈ।
ਜੀ, ਜੀ।
ਤੀਸਰਾ ਕੰਮ ਇਹ ਵੀ ਚੱਲ ਰਿਹਾ ਵੀ ਸੰਸਥਾਵਾਂ ਦੇ ਨਾਲ ਗੱਲਬਾਤ ਚੱਲ ਰਹੀ ਹੈ, ਜਿਵੇਂ ਸਵੇਰ ਨੂੰ 7 ਤੋਂ 9 ਅਮਰੀਕਾ ਦੇ ਥਰੂ ਗੱਲ ਹੋ ਰਹੀ ਹੈ।
ਜੀ।
ਔਰ 7 ਤੋਂ 9 ਸ਼ਾਮ ਨੂੰ ਇਹ ਪੋਸੂ ਤੇ ਹੋਰ ਸੰਸਥਾਵਾਂ ਦੇ ਨਾਲ ਮਿਲ ਕੇ ਮੀਟਿੰਗ ਚੱਲਦੀ ਹੈ।
ਜੀ।
ਜਿਹਦੇ ਵਿੱਚ ਸਾਰੇ ਟਾਈਪ ਦੇ ਬੁੱਧੀਜੀਵੀ ਹਿੱਸਾ ਲੈਂਦੇ ਆ, ਅਸੀਂ ਭੇਜਦੇ ਹਾਂ। ਕੋਸ਼ਿਸ਼ ਕਰਦੇ ਹਾਂ ਵੀ ਬਹੁਤ ਲੋਕ ਜੁੜਨ, ਪਰ ਹੌਲੀ ਹੌਲੀ ਰਿਸਪੌਂਸ ਵਧੂਗਾ।
ਅੱਛਾ, ਇਹ ਮਤਲਬ ਇਹਨਾਂ ਦੀ ਟਰਾਂਸਲੇਸ਼ਨ ਕਰਨ ਦੇ ਵਿੱਚ ਖਰਚਾ ਵੀ ਕਾਫੀ ਆਊਗਾ, ਜੱਸਲ ਸਾਹਿਬ, ਕਈ ਵਾਰੀ ਗੱਲਬਾਤ ਕਰਦੇ ਆ, ਉਹ ਫਿਰ ਕਿਸ ਤਰ੍ਹਾਂ ਐਡਜਸਟਮੈਂਟ ਕਰੋਗੇ ਤੁਸੀਂ? ਕੀ ਮਤਲਬ ਲੋਕ ਮਦਦ ਲਈ ਆ ਰਹੇ ਨੇ ਅੱਗੇ ਇਸ ਕੰਮ ਨੂੰ ਸਿਰੇ ਚਾੜ੍ਹਨ ਵਾਸਤੇ?
ਸਹੋਤਾ ਸਾਹਿਬ, ਟਰਾਂਸਲੇਟਰ ਮਿਲਣ ਤੇ ਲੋਕ ਮਦਦ ਲਈ ਵੀ ਅੱਗੇ ਆ ਜਾਣਗੇ। ਹੁਣ ਟਰਾਂਸਲੇਟਰ ਮਿਲਣ ਨਾ ਤੇ ਮੈਂ ਪੈਸੇ ਇਕੱਠੇ ਕਰਕੇ ਬਦਨਾਮ ਹੋ ਜਾਵਾਂ, ਉਹ ਮੇਰੇ ਲਈ ਬਹੁਤ ਵੱਡੀ ਮੁਸ਼ਕਲ ਬਣ ਜਾਊ।
ਜੀ।
ਮੈਂ ਕਹਿੰਦਾ ਵੀ ਐਸਾ ਹੱਥ ਜਿਹੜਾ ਆ ਸਾਨੂੰ ਟਰਾਂਸਲੇਟਰ ਖੜ੍ਹਾ ਹੋਵੇ ਵੀ ਮੈਂ ਤਿਆਰ ਖੜ੍ਹਾ ਤੇ ਮੈਂ ਇੰਨੇ ਦਿਨ ਚ ਕਰ ਦੇਣਾ, ਮੇਰਾ ਵੀ ਇੰਤਜ਼ਾਮ ਕਰ ਦਿਓ, ਅਸੀਂ ਇੰਤਜ਼ਾਮ ਕਰ ਦੇਵਾਂਗੇ, ਭਾਵੇਂ ਕਿਤੇ ਵੀ ਕਰੀਏ।
ਕਰੀਏ, ਵੈਰੀ ਨਾਈਸ।
ਕਿਉਂਕਿ ਮੈਨੂੰ ਲੋਕਾਂ ਤੇ ਵਿਸ਼ਵਾਸ ਆ। ਲੋਕ ਪਿੱਛੇ ਨਹੀਂ ਹਟਦੇ। ਲੋਕ ਵਿਸ਼ਵਾਸ ਦੇਖਦੇ ਆ ਕਿ ਵਾਕਿਆ ਬੰਦਾ ਆਪਣੇ ਲਈ ਤਾਂ ਨਹੀਂ ਕਿਤੇ ਠੱਗੀ ਮਾਰਨ ਵਾਲਾ।
ਬਿਲਕੁਲ।
ਸੋ ਇਸ ਕਰਕੇ ਟਰਾਂਸਲੇਟਰਾਂ ਦੇ ਦੁਆਲੇ ਅਸੀਂ ਹੋਏ ਹਾਂ ਵੀ ਸਾਨੂੰ ਪ੍ਰੋਪਰ ਬੰਦੇ ਮਿਲ ਜਾਣ। ਉਸ ਤੋਂ ਬਾਅਦ ਆ ਗਿਆ ਵੀ ਜਿਹੜੀ ਸਪਿਰਿਟ ਦੇ ਵਿੱਚ ਬਾਬਾ ਸਾਹਿਬ ਨੇ ਲਿਖਿਆ, ਪਹਿਲਾਂ ਤਾਂ ਟਰਾਂਸਲੇਸ਼ਨ ਸਾਨੂੰ ਕਰਕੇ ਦੇਣਗੇ।
ਜੀ ਜੀ।
ਫਿਰ ਉਸ ਤੋਂ ਬਾਅਦ ਜਿਹੜੇ ਸਾਡੇ ਮੀਟਿੰਗਾਂ ਚੱਲਦੀਆਂ, ਉਹਨਾਂ ਦੇ ਵਿੱਚ 20-25 ਜਿਹੜੇ ਬਹੁਤ ਚਿੰਤਕ ਬੈਠੇ ਆ।
ਬਹੁਤ ਖੂਬ।
ਉਹ ਜਿਸ ਸ਼ਬਦ ਤੇ ਡਾਊਟ ਹੋਊਗੀ, ਉਹਦੀ ਚੀਰ ਫਾੜ ਐਨਾਲਿਸਿਸ ਪੂਰਾ ਹੋਊਗਾ, ਤਾਂ ਕਿ ਉਹਦੀ ਸਪਿਰਿਟ ਨਾ ਵਿਗੜ ਸਕੇ ਬਾਬਾ ਸਾਹਿਬ ਦੀ ਗੱਲ ਕਹੀ ਦੀ। ਸੋ ਇਸ ਕਰਕੇ ਇਹ ਸਹੋਤਾ ਸਾਹਿਬ ਅਸੀਂ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਹਾਂ। ਔਰ ਮੈਂ ਇਹ ਦਾਅਵਾ ਕਰਦਾ ਕਿ ਜਦੋਂ ਵੀ ਬੰਦਾ ਫਰੂਟਫੁਲ ਪੋਜ਼ਿਟਿਵ ਹੋ ਕੇ ਚੱਲ ਪੈਂਦਾ, ਉਹਦਾ ਫਰੂਟਫੁਲ ਰਿਜ਼ਲਟ ਆਉਂਦਾ ਹੀ ਹੁੰਦਾ।
ਬਿਲਕੁਲ।
ਪਰ ਬਸ਼ਰਤ ਕਿ ਉਹ ਪਿੱਛੇ ਨੂੰ ਨਾ ਝਾਕੇ, ਫਿਰ ਅੱਗੇ ਤੋਂ ਅੱਗੇ ਜਾਵੇ। ਅੱਗੇ ਤੋਂ ਅੱਗੇ ਜਾਣ ਲਈ ਮੈਂ ਪਰਮਾਤਮਾ ਦਾ ਬਹੁਤ ਧੰਨਵਾਦੀ ਹਾਂ ਕਿ ਜਿਹੜੇ ਉਹ ਸਵਾਸ ਦੇ ਰਹੇ ਆ ਔਰ ਜਿਹੜਾ ਸਾਰਾ ਕੁਝ ਇਹ ਚੱਲ ਰਿਹਾ ਕਿ ਉਹਨਾਂ ਦੀ ਟੇਕ ਦੇ ਵਿੱਚ ਲੱਗੇ ਹੋਏ ਆ। ਸੋ ਜਿੱਥੇ ਵੀ ਕਿਤੇ ਅਸੀਂ ਗੱਲ ਕਰਦੇ ਆ ਔਰ ਪੋਜ਼ਿਟਿਵ ਗੱਲ ਹੋ ਰਹੀ ਹੈ।
ਇਹ ਵੈਸੇ ਟੋਟਲ ਵੋਲੀਅਮ ਹੈ ਕਿੰਨੇ, ਅਮਰਚੰਦ ਜੀ?
ਵੋਲੀਅਮ ਵੈਸੇ ਤਾਂ ਉਦੋਂ ਤਾਂ ਪਹਿਲਾਂ ਅਸੀਂ ਸੁਣਦੇ ਸੀ 17 ਵੋਲੀਅਮ ਹੈ।
ਜੀ, ਜੀ।
ਹੁਣ ਜਦੋਂ ਇਸ ਦੇ ਵਿੱਚ ਵੜੇ ਆ ਤਾਂ ਪਤਾ ਲੱਗਿਆ ਵੀ 22 ਵੋਲੀਅਮ।
22 ਕਿ 20?
22 ਵੋਲੀਅਮ ਦੀ।
ਅੱਛਾ ਜੀ, ਮੈਂ ਅੱਜ ਤੱਕ 20 ਸੁਣਦਾ ਆ ਰਿਹਾ।
ਨਹੀਂ, ਉਹ 20 ਏਦਾਂ ਬਣਦੇ ਸਹੋਤਾ ਸਾਹਿਬ।
ਜੀ।
17 ਵੋਲੀਅਮ ਜਿਹੜੇ ਟੋਟਲ ਆ। ਜੀ। 17 ਦੇ ਦੋ ਪਾਰਟ ਹੋਰ ਆ, ਤਿੰਨ ਪਾਰਟ ਚ 17 ਆ। ਓਕੇ। ਉਹ 19 ਹੋ ਗਏ। ਇੱਕ 14 ਵੀ ਦੋ ਪਾਰਟ ਪਰ ਦੋ ਵੋਲੀਅਮ ਕਿਸੇ ਨੇ ਬਾਅਦ ਵਿੱਚ ਜਿੱਦਾਂ ਇਕੱਠੇ ਕਰਕੇ ਬਣਾਏ ਆ।
ਦੋ ਪਾਰਟ ਆ, ਬਿਲਕੁਲ।
ਜੀ। ਤੇ ਟੋਟਲ 22 ਬਣਦੇ ਆ। ਜੀ। ਪਰ ਅਸੀਂ ਕਹਿੰਦੇ ਆ ਵੀ ਜਿਹੜੇ 17 ਆ ਨਾ, ਇਹਨਾਂ ਨੂੰ ਕਰ ਲਈਏ ਤੇ ਇਹ ਬਹੁਤ ਵੱਡੀ ਗੱਲ ਆ।
ਬਹੁਤ ਵੱਡੀ,
ਬਹੁਤ ਵੱਡੀ ਗੱਲ ਆ, ਜਿਨ੍ਹਾਂ ਦਾ 13,804 ਪੇਜ ਬਣਦੇ ਆ।
ਟੋਟਲ?
ਟੋਟਲ ਇੱਕ ਤੋਂ
17 ਵੋਲੀਅਮਸ ਦੇ। ਜੀ।
ਤਿੰਨੇ ਪਾਰਟ ਉਹ ਤੇ 14 ਦੇ ਵੀ ਦੋਨੇ ਪਾਰਟ, 13,804 ਪੇਜ ਬਣਦੇ ਆ।
ਕਿਆ
ਜਿਨ੍ਹਾਂ ਦੀ ਅਸੀਂ ਟਰਾਂਸਲੇਸ਼ਨ ਕਰਵਾਉਣੀ ਹੈ। ਤੇ ਜੇ ਅਸੀਂ ਖਰਚੇ ਦੀ ਗੱਲ ਕਰੀਏ, ਖਰਚਾ ਅਗਲੇ ਤੇ ਡਿਪੈਂਡ ਕਰਦਾ। ਕਈ ਇਹ ਸੋਚਦੇ ਵੀ ਮਿਸ਼ਨ ਦਾ ਕੰਮ ਆ ਯਾਰ, ਅਸੀਂ ਲੈਣਾ ਨਾ ਮਾਤਰ ਜਿੰਨਾ ਕੁ ਹੈਗਾ ਉਹ ਲੈ ਲਵਾਂਗੇ।
ਜੀ ਜੀ।
ਕਈ ਇਹ ਸੋਚਦੇ ਵੀ ਅਸੀਂ ਤਾਂ ਕਮਰਸ਼ੀਅਲ ਆ, ਅਸੀਂ ਇੰਨੇ ਲੈਣੇ ਆ। ਅਸੀਂ ਕਹਿੰਦੇ ਆ ਵੀ ਜਿੱਦਾਂ ਵੀ ਹੁੰਦਾ ਉੱਦਾਂ ਕਰਵਾ ਲੈਣਾ। ਇੱਕ ਵਾਰੀ ਸਾਡੇ ਕੋਲ ਪੰਜਾਬੀ ਬਣ ਕੇ ਆ ਜਾਵੇ। ਐਪ ਦੇ ਥਰੂ ਅਸੀਂ ਕਰਵਾ ਲਏ ਆ। ਬਿਲਕੁਲ। ਲੇਕਿਨ ਐਪ ਦੇ ਥਰੂ ਜਿਹੜੇ ਹੋਏ ਆ ਉਹ ਪ੍ਰੋਪਰ ਨਹੀਂ ਗੇ। ਐਪ ਜਿਹੜੀ ਆ ਉਹ ਆਪਣੇ ਤਰੀਕੇ ਨਾਲ ਕੰਮ ਕਰਦੀ ਹੈ ਉਹਨੂੰ, ਕਿਉਂਕਿ ਬਾਬਾ ਸਾਹਿਬ ਦੀ ਇੰਗਲਿਸ਼ ਇੰਨੀ ਹਾਈ ਆ ਕਿ ਉਹਨਾਂ ਦਾ ਇੱਕ ਇੱਕ ਸੈਂਟੈਂਸ ਜਿਹੜਾ ਤਿੰਨ ਤਿੰਨ ਚਾਰ ਚਾਰ ਲਾਈਨਾਂ ਤੱਕ ਚੱਲ ਜਾਂਦਾ ਹੈ। ਬਿਲਕੁਲ। ਹੁਣ ਕਿਹੜਾ ਉਹਦੇ ਵਿੱਚੋਂ ਪਹਿਲਾ ਲਿਆਉਣਾ, ਕਿਹੜਾ ਸੈਕੰਡ ਲਿਆਉਣਾ, ਕਿਹੜਾ ਥਰਡ ਲਿਆਉਣਾ, ਉਹਨੂੰ ਕਿੱਦਾਂ ਲਿਖਣਾ, ਇਹ ਬੰਦਾ ਜਿਹੜਾ ਐਕਸਪਰਟ ਆ ਉਹ ਹੀ ਕਰ ਸਕਦਾ, ਕਿੱਥੇ ਐਕਟਿਵ ਆ, ਕਿੱਥੇ ਪੈਸਿਵ ਆ, ਕਿੱਥੇ ਡਾਇਰੈਕਟ ਆ, ਕਿੱਥੇ ਇਨਡਾਇਰੈਕਟ ਆ। ਸੋ ਸਾਨੂੰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆ, ਇਹ ਟਰਾਂਸਲੇਟਰ ਹੀ ਕਰ ਸਕਦਾ। ਔਰ ਟਰਾਂਸਲੇਟਰ ਜਿਹੜੇ ਆ ਉਹ ਇਹਨਾਂ ਦੇ ਹੈਗੇ ਆ, ਲੇਕਿਨ ਉਹ ਮਤਲਬ ਸਮਝ ਲਓ ਵੀ ਰਿਟਾਇਰ ਹੋ ਕੇ ਵੀ ਕੋਈ ਕੋਈ ਆ ਬੰਦਾ ਜਿਹੜਾ ਅਸੀਂ ਕਹੀਏ ਵੀ ਕੰਮ ਕਰਨਾ ਚਾਹੁੰਦਾ।
ਲੇਕਿਨ ਜੱਸਲ ਸਾਹਿਬ, ਇਸ ਸਮੇਂ ਬਹੁਤ ਸਾਰੇ ਲੋਕ ਤੁਹਾਨੂੰ ਵੇਖ ਰਹੇ ਨੇ, ਤੁਹਾਡੀ ਗੱਲਬਾਤ ਸੁਣ ਰਹੇ ਨੇ, ਇਹਨਾਂ ਨੂੰ ਅਪੀਲ ਕਰ ਦਿਓ, ਜੇਕਰ ਕੋਈ ਹੋਵੇ ਤਾਂ ਨੀਚੇ ਦਿੱਤੇ ਨੰਬਰਾਂ ਤੇ ਸੰਪਰਕ ਕਰੇ, ਲੱਭ ਵੀ ਸਕਦਾ ਕੋਈ ਨਾ ਕੋਈ।
ਮੇਰੀ ਸਾਰੇ ਹੀ ਦਰਸ਼ਕਾਂ ਨੂੰ ਬੇਨਤੀ ਹੈ ਕਿ 7 ਤੋਂ 9 ਸ਼ਾਮ ਨੂੰ ਸੰਡੇ ਜੋ ਮੀਟਿੰਗ ਹੁੰਦੀ ਹੈ, ਕਿਰਪਾ ਕਰਕੇ ਉਹਨੂੰ ਜੁਆਇਨ ਕਰਨ ਦੀ ਕੋਸ਼ਿਸ਼ ਕਰੋ। ਉਹਦੇ ਵਿੱਚ ਆਪਣੇ ਸੁਝਾਅ ਦਿਓ, ਉਹਦੇ ਵਿੱਚ ਤੁਸੀਂ ਕਿਸ ਤਰੀਕੇ ਦੇ ਨਾਲ ਮਦਦ ਕਰ ਸਕਦੇ ਆ, ਤਾਂ ਕਿ ਆਪਾਂ ਇਹ ਜਿਹੜਾ ਬਾਬਾ ਸਾਹਿਬ ਦਾ ਰਾਈਟਿੰਗ ਐਂਡ ਸਪੀਚਸ ਹੈ, ਇਹਨੂੰ ਅਨੁਵਾਦ ਕਰਾਉਣ ਦੇ ਵਿੱਚ ਤੁਹਾਡੀ ਜੋ ਵੀ ਸਾਨੂੰ ਸਾਰਥਕ ਮਦਦ ਮਿਲ ਸਕਦੀ ਹੈ, ਅਸੀਂ ਉਹਦੇ ਬਹੁਤ ਧੰਨਵਾਦੀ ਹੋਵਾਂਗੇ। ਤੁਸੀਂ ਜਿਹੜੇ ਨੰਬਰ ਦਿੱਤੇ ਹੋਏ ਹੈ, ਇਹਨਾਂ ਤੇ ਸੰਪਰਕ ਕਰੋ। ਜਿਵੇਂ ਕਿ ਸਾਡੇ ਬੰਗਿਆਂ ਦੀ ਟੀਮ, ਡਾਕਟਰ ਕਸ਼ਮੀਰ ਚੰਦ ਜੀ ਤੇ ਡਾਕਟਰ ਬਸਰਾ ਸਾਹਿਬ, ਇਹ ਉਹ ਅਮਰੀਕਾ ਦੇ ਨਾਲ ਜਿਵੇਂ ਕਿ ਮੀਟਿੰਗ ਚੱਲਦੀ, ਉਹਨਾਂ ਦੇ ਨਾਲ ਗੱਲਬਾਤ ਦੇ ਥਰੂ ਅਸੀਂ ਉਹ ਵੀ ਮੀਟਿੰਗਾਂ ਅਟੈਂਡ ਕਰ ਰਹੇ ਹਾਂ। ਉਹਨਾਂ ਦਾ ਵੀ ਨੰਬਰ ਹੈ ਤਾਂ ਉਹਨਾਂ ਨਾਲ ਵੀ ਸੰਪਰਕ ਕਰੋ, ਤਾਂ ਕਿ ਆਪਾਂ ਇਸ ਜਿਹੜਾ ਪ੍ਰੋਜੈਕਟ ਆ, ਇਹਨੂੰ ਕਿਸ ਤਰੀਕੇ ਦੇ ਨਾਲ ਜਲਦੀ ਤੋਂ ਜਲਦੀ ਸਿਰੇ ਲੈ ਕੇ ਜਾਣਾ ਹੈ, ਆਪਾਂ ਇਹਨੂੰ ਸਿਰੇ ਲੈ ਜਾਣ ਦੀ ਕੋਸ਼ਿਸ਼ ਕਰੀਏ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਔਰ ਪਾਵਰ ਆਫ ਸੋਸ਼ਲ ਯੂਨਿਟੀ ਸਾਰੀਆਂ ਸੰਸਥਾਵਾਂ ਦੇ ਬਿਹਾਫ ਤੇ ਤੁਹਾਡੀ ਬਹੁਤ ਬਹੁਤ ਧੰਨਵਾਦੀ ਹੋਊਗੀ, ਜਦੋਂ ਵੀ ਤੁਸੀਂ ਇਸ ਨੰਬਰਾਂ ਤੇ ਸਾਡੇ ਨਾਲ ਸੰਪਰਕ ਕਰੋਗੇ, ਜਦੋਂ ਵੀ ਤੁਹਾਡੇ ਵੱਲੋਂ ਕੋਈ ਮਦਦ ਮਿਲਦੀ ਹੈ, ਜਦੋਂ ਵੀ ਤੁਸੀਂ ਇਸ ਕੰਮ ਦੇ ਵਿੱਚ ਹਾਅ ਦਾ ਨਾਅਰਾ ਵੀ ਮਾਰਦੇ ਆ, ਤੁਸੀਂ ਨਾਲ ਵੀ ਚੱਲਦੇ ਆ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ। ਸਾਰੇ ਹੀ ਭੈਣ ਭਰਾਵਾਂ ਨੂੰ ਜੈ ਭੀਮ, ਜੈ ਭਾਰਤ।
ਜੈ ਭਾਰਤ। ਦੋਸਤੋ, ਅਪੀਲ ਦੇ ਵਿੱਚ ਜੋ ਸ਼ਬਦ ਜੱਸਲ ਸਾਹਿਬ ਨੇ ਕਹੇ ਆ, ਉਮੀਦ ਹੈ ਕਿ ਤੁਸੀਂ ਜਲਦੀ ਇਸ ਐਪੀਸੋਡ ਨੂੰ ਸੁਣਨ ਤੋਂ ਬਾਅਦ ਨੀਚੇ ਜਿਹੜੇ ਸਕਰੋਲ ਦੇ ਉੱਪਰ ਨੰਬਰ ਚੱਲ ਰਹੇ, ਉਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਆਪਣੀ ਸ਼ਮੂਲੀਅਤ ਜਿਹੜੀ ਹੈ ਉਹ ਦੱਸ ਸਕਦੇ ਹੋ। ਸਾਨੂੰ ਬੜੀ ਖੁਸ਼ੀ ਹੋਵੇਗੀ ਜਦੋਂ ਤੁਹਾਡੀਆਂ ਕਾਲਸ ਆਉਣਗੀਆਂ ਕਿ ਅਸੀਂ ਇਸ ਵਾਸਤੇ ਆਹ ਕੁਝ ਕਰ ਸਕਦੇ ਹਾਂ। ਸੋ ਬਹੁਤ ਬਹੁਤ ਮਿਹਰਬਾਨੀ। POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਜੁੜੇ ਰਹੋ POSU-NAMA ਚੈਨਲ ਦੇ ਨਾਲ। ਸਾਨੂੰ ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਪਾਵਰ ਆਫ ਸੋਸ਼ਲ ਯੂਨਿਟੀ ਦੇ ਡਿਸਟ੍ਰਿਕਟ ਮੋਹਾਲੀ ਤੋਂ ਪ੍ਰੈਜ਼ੀਡੈਂਟ ਸ਼੍ਰੀ ਅਮਰ ਚੰਦ ਜੀ ਤੇ ਮੈਨੂੰ ਆਪਣੇ ਦੋਸਤ ਸੋਮ ਸਹੋਤਾ ਨੂੰ ਦਿਓ ਇਜਾਜ਼ਤ। ਜੈ ਭੀਮ, ਜੈ ਭਾਰਤ।